ਕਵਲ ਨੇ ਤਾਂ ਪ੍ਰੀਤ ਨੂੰ ਸ਼ੀਸ਼ਾ ਹੀ ਦਿਖਾਇਆ ਸੀ ਉਸ ਦੇ ਸਹੁਰਿਆਂ ਦਾ, ਪਰ ਉਸ ਦੇ ਗੱਲ ਇੰਨੀ ਦਿਲ ਤੇ ਲੱਗ ਗਈ ਕਿ ਉਸ ਨੇ ਇਹਨਾਂ ਸਾਰਿਆਂ ਨੂੰ ਹੀ ਮਾੜਾ ਬਣਾ ਦਿੱਤਾ ਤੇ ਆਪਣੀ ਮੰਮੀ, ਸੱਸ ਤੇ ਆਪਣੇ ਘਰ ਵਾਲੇ ਨੂੰ ਹੀ ਸਹੀ ਬਣਾਇਆ ਤੇ ਹਰ ਗੱਲ ਉੱਤੇ ਆਪਣੇ ਸਹੁਰਿਆਂ ਦਾ ਹੀ ਹੱਕ ਉਸਨੇ ਜਤਾਇਆ ਏ। ਪਰ ਕਵਲ ਦੇ ਡੈਡੀ ਨੇ ਉਸਦੀ ਮੰਮੀ ਨੂੰ ਸਮਝਾਇਆ ਕਿ ਤੂੰ ਅੱਜ ਤੋਂ ਬਾਅਦ ਇੱਦਾਂ ਨਹੀਂ ਕਰਨਾ, ਜੇ ਅੱਜ ਤੋਂ ਬਾਅਦ ਮੈਂ ਤੈਨੂੰ ਐਂ ਕਰਦੀ ਨੂੰ ਦੇਖ ਲਿਆ ਤਾਂ ਮੈਂ ਤੈਨੂੰ ਘਰੋਂ ਕੱਢ ਦੇਵਾਂਗਾ। ਪਰ ਕਵਲ ਦੀ ਮੰਮੀ ਕਹਿੰਦੀ, ਮੈਂ ਤਾਂ ਐਂ ਕਰਨਾ ਹੀ ਆ, ਤੂੰ ਮੈਨੂੰ ਰੋਕ ਕੇ ਦਿਖਾ, ਕੀ ਸਾਡਾ ਇਸ ਘਰ ਵਿੱਚ ਕੋਈ ਹੱਕ ਨਹੀਂਗਾ? ਤਾਂ ਉਸਨੇ ਕਿਹਾ ਹੈ ਕਿ ਮੈਂ ਜੋ ਵੀ ਦੇਣਾ ਹੈ ਤਾਂ ਮੈਂ ਆਪਣੀ ਧੀ ਨੂੰ ਦੇਣਾ ਹੀ ਦੇਣਾ ਹੈ। ਤਾਂ ਕਵਲ ਸੰਦੀਪ ਨੇ ਕਿਹਾ ਕਿ ਜੋ ਵੀ ਦੇਣਾ ਹੈ ਮੰਮੀ, ਸ਼ਰੇਆਮ ਦੇ। ਉਧਰ ਵਿੱਕੀ ਨੇ ਸਕੀਮਾਂ ਤਾਂ ਲਾਈ ਬੈਠਾ ਸੀ, ਪਤਾ ਨਹੀਂ ਕੀ ਲੈ ਕੇ ਆਊਗੀ ਪ੍ਰੀਤ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਉੱਥੇ ਇੰਨੀ ਕਾਵਾਂ ਰੌਲੀ ਪਈ ਆ, ਇੰਨੀ ਲੜੋ ਲੜਾਈ ਹੋਈ ਆ ਕਿ ਪ੍ਰੀਤ ਨੇ ਤਾਂ ਵਾਪਸ ਆ ਜਾਣਾ ਏ। ਤੇ ਸੰਦੀਪ ਨੇ ਵੀ ਬਹੁਤ ਕੋਸ਼ਿਸ਼ ਕੀਤੀ ਆ ਪ੍ਰੀਤ ਨੂੰ ਰੋਕਣ ਦੀ, ਪਰ ਕਿਸੇ ਦੇ ਕਹਿਣ ਉੱਤੇ ਵੀ ਪ੍ਰੀਤ ਨਹੀਂ ਰੁਕੀ ਤੇ ਉਸ ਨੇ ਕਵਲ ਨੂੰ ਸਮਝਾਇਆ ਕਿ ਆਪਾਂ ਪ੍ਰੀਤ ਨੂੰ ਰੋਕ ਲਈਏ ਕਿਉਂਕਿ ਉਸ ਦੀ ਜਿੱਦ ਬਹੁਤ ਜ਼ਿਆਦਾ ਮਾੜੀ ਆ, ਆਪਾਂ ਮਾੜੇ ਵੱਜ ਜਾਣਾ ਹੈ। ਤੇ ਜਦੋਂ ਉਹ ਰੋਕਣ ਲਈ ਜਾਂਦੇ ਆ ਤਾਂ ਪ੍ਰੀਤ ਨੇ ਉਸ ਨੂੰ ਹਜਾ ਲਾ ਕੇ ਬਿਠਾ ਬਿਠਾ ਦਿੰਦੀ ਹੈ ਕਿ ਜੋ ਕੁਝ ਵੀ ਹੋਇਆ ਹੈ ਭਾਬੀ, ਤੇਰੇ ਕਰਕੇ ਹੋਇਆ ਹੈ। ਤੇ ਉਧਰੋਂ ਕਵਲ ਦੀ ਮੰਮੀ ਕਵਲ ਦੇ ਪਿੱਛੇ ਪੈ ਜਾਂਦੀ ਹੈ ਕਿ ਹੁਣ ਖੁਸ਼ ਆ ਮੇਰੀ ਧੀ ਨੂੰ ਘਰੋਂ ਕੱਢ ਕੇ? ਤੇ ਕਵਲ ਕਹਿੰਦਾ ਕਿ ਅਸੀਂ ਤੇਰੀ ਧੀ ਨੂੰ ਘਰੋਂ ਨਹੀਂ ਕੱਢਿਆ। ਤੇ ਉੱਧਰੋਂ ਸੰਦੀਪ ਨੇ ਵੀ ਕਿਹਾ ਕਿ ਅਸੀਂ ਉਸ ਨੂੰ ਘਰੋਂ ਨਹੀਂ ਕੱਢਿਆ, ਉਹ ਆਪਣੇ ਆਪ ਹੀ ਘਰੋਂ ਗਈ ਹੈ। ਤੇ ਬਾਅਦ ਵਿੱਚ ਕ- ਕਵਲ ਸੰਦੀਪ ਪ੍ਰੀਤ ਦੇ ਪਿੱਛੇ ਜਾਂਦਾ ਹੈ ਤੇ ਉਸ ਨੂੰ ਰੋਕਣ ਲਈ ਜਾਂਦਾ ਹੈ, ਤਾਂ ਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਆਪਣੇ ਜਾ ਆਪਣੇ ਆਪ ਜਾ ਵੜਾਂਗੀ। ਤਾਂ ਉਸ ਨੂੰ ਕਵਲ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਛੱਡ ਆਉਂਦਾ ਵਾਂ। ਤੇ ਜਦੋਂ ਉਹ ਛੱਡਣ ਲਈ ਜਾਂਦਾ ਹੈ ਤਾਂ ਪ੍ਰੀਤ ਉਸ ਨੂੰ ਘਰ ਵਿੱਚ ਨਹੀਂ ਲੈ ਕੇ ਜਾਂਦੀ। ਕਵਲ ਨੇ ਕਿਹਾ ਵੀ ਹੈ ਕਿ ਤੂੰ ਬਾਹਰ ਖੋਲ੍ਹ, ਮੈਂ ਉਹਨਾਂ ਨੂੰ ਮਿਲ ਕੇ ਆਵਾਂ, ਨਹੀਂ ਤਾਂ ਉਹਨਾਂ ਨੇ ਕਹਿਣਾ ਇਹ ਪਤਾ ਨਹੀਂ ਕਿਉਂ ਨਹੀਂ ਅੰਦਰ ਆਏ। ਤਾਂ ਪ੍ਰੀਤ ਨੇ ਅੱਗੋਂ ਹੱਥ ਹੀ ਜੋੜ ਦਿੱਤੇ।